ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਾਂ ਚੈਨਲ ਦੇ ਉੱਪਰ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਆ ਤੇ ਹੁਣ ਆਪਾਂ ਕਿਸਾਨ ਵੀਰੋ ਝੋਨੇ ਦੇ ਉੱਪਰ ਵੀਡੀਓ ਪਾਉਣੇ ਹੈਗੇ। ਕੁਝ ਰੁਝੇਵਿਆਂ ਕਰਕੇ ਪਹਿਲਾਂ ਵੀਡੀਓ ਨਹੀਂ ਅਪਲੋਡ ਹੋਈਆਂ ਤੇ ਝੋਨੇ ਦਾ ਸੀਜ਼ਨ ਹੈ ਕਿਸਾਨ ਵੀਰੋ ਚੱਲ ਰਿਹਾ ਪੂਰੇ ਜ਼ੋਰਾਂ ਸ਼ੋਰਾਂ ਤੇ, ਕਿਉਂਕਿ ਇਸ ਵਾਰ ਸਰਕਾਰ ਨੇ ਕਿਸਾਨ ਵੀਰ ਨੇ ਜਿਹੜੇ ਭੱਬਲ ਭੂਸੇ ਦੇ ਵਿੱਚ ਪਾ ਰੱਖੇ ਨੇ। ਜਿਹੜੀ ਡੇਟ ਆ ਕਿਸਾਨ ਵੀਰੋ ਬਹੁਤ ਜ਼ਿਆਦਾ ਅਗੇਤੀ ਅਨਾਉਂਸ ਕਰ ਦਿੱਤੀ ਗਈ ਆ ਝੋਨਾ ਲਾਉਣ ਦੀ, ਤੇ ਜੋ ਝੋਨਾ ਲਾਉਣ ਦੀਆਂ ਵੈਰਾਈਟੀਆਂ ਨੇ ਵੀਰੇ ਉਹ ਬਹੁਤ ਜ਼ਿਆਦਾ ਲੇਟ ਨੇ, ਜਿਹਦੇ ਕਰਕੇ ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਵੱਡੀ ਮੁਸ਼ਕਲ ਦਾ ਸਾਹਮਣਾ ਇਸ ਸਾਲ ਕਰਨਾ ਪੈ ਰਿਹਾ ਹੈਗਾ। ਹੁਣ ਜੇਕਰ ਆਪਾਂ ਗੱਲ ਕਰੀਏ ਕਿਸਾਨ ਵੀਰੋ pussa ਚੁਤਾਲੀ ਦੀ, pussa ਚੁਤਾਲੀ ਨੂੰ ਆਪਣੇ ਪੰਜਾਬ ਗੌਰਮੈਂਟ ਰਿਕਮੈਂਡ ਨਹੀਂ ਕਰ ਰਹੀ, ਯੂਨੀਵਰਸਿਟੀ ਰਿਕਮੈਂਡ ਨਹੀਂ ਕਰ ਰਹੀ, ਕਹਿੰਦੇ ਵੀ ਪਾਣੀ ਲੈਂਦੀ ਆ ਵੱਧ। ਤੇ pr ਇੱਕ ਸੌ ਛੱਬੀ ਨੂੰ ਰਿਕਮੈਂਡ ਕਰ ਰਹੇ ਨੇ। pr ਇੱਕ ਸੌ ਛੱਬੀ ਨੂੰ ਸੈਲਰ ਮਾਲਕ ਥੋੜ੍ਹਾ ਜਿਹਾ ਪਿਛਲੇ ਸਾਲ ਨੱਕ ਜਿਹਾ ਮਾਰਿਆ, ਕਿਸਾਨ ਵੀਰ ਤਾਂ ਡਰ ਰਹੇ ਨੇ। ਤੇ pussa ਚੁਤਾਲੀ ਨੂੰ ਸੈਲਰ ਮਾਲਕ ਲੈ ਕੇ ਖੁਸ਼ ਨੇ, ਉਹਨੂੰ ਕਿਸਾਨ ਵੀਰੋ ਜਿਹੜੀ ਸਰਕਾਰ ਆ ਉਹ ਨਹੀਂ ਰਿਕਮੈਂਡ ਕਰ ਰਹੀ। ਦੇਖੋ, ਪਹਿਲਾਂ ਵੀ ਆਪਾਂ ਤੁਹਾਡੇ ਨਾਲ ਵੀਡੀਓ 'ਚ ਗੱਲਾਂ ਬਾਤਾਂ ਕਰੀਆਂ ਨੇ ਵੀਰੇ, ਜਿਹੜਾ ਸਰਕਾਰ ਜੋ ਇਹ ਮੰਨ ਕੇ ਚਲੋ ਡੇਟਾਂ ਦੇ ਰਹੀ ਆ, ਇਹ ਵੀਰੇ ਦਫ਼ਤਰਾਂ ਦੇ ਵਿੱਚ ਬੈਠ ਕੇ ਜਿਹੜੀਆਂ ਡੇਟਾਂ ਨੇ ਦੇ ਰਹੀਆਂ ਨੇ, ਉਹ ਗਰਾਊਂਡ ਲੈਵਲ ਤੇ ਆ ਕੇ ਕਿਸਾਨਾਂ ਦੇ review ਲੈ ਕੇ ਕਿਸਾਨਾਂ ਨਾਲ ਗੱਲਾਂ ਬਾਤਾਂ ਕਰਕੇ ਜਿਹੜੀ ਡੇਟ ਆ ਵੀਰੇ, ਜਾਂ ਝੋਨੇ ਦੀ ਜਿਹੜੀ ਆਪਾਂ ਕਹਿ ਦਈਏ ਵੀ ਵੈਰਾਈਟੀਆਂ ਦਾ, ਜਾਂ ਉਹ review ਕਿਸਾਨਾਂ ਦਾ ਬਹੁਤ ਘੱਟ ਲੈ ਰਹੇ ਨੇ। ਤੇ ਗੱਲ ਵੀਰੇ ਮੈਂ ਇਹ ਕਰ ਰਿਹਾ ਗਾ ਵੀ ਦੇਖੋ, ਜੇਕਰ ਇਹਨਾਂ ਨੇ ਡੇਟ ਇੰਨੀ ਅਗੇਤੀ ਨਾ ਅਨਾਉਂਸ ਕਰਨੀ ਹੀ ਸੀ, ਫਿਰ ਇਹਨਾਂ ਨੇ ਜੋ ਵੈਰਾਈਟੀਆਂ ਅਗੇਤੀਆਂ ਲੱਗਣ ਵਾਲੀਆਂ ਸੀਗੀਆਂ ਉਹਨਾਂ ਨੂੰ ਕਿਉਂ ਬੈਨ ਕੀਤਾ? ਜਿਵੇਂ ਹਾਈਬ੍ਰਿਡ ਹੋ ਗਈਆਂ, pussa ਚੁਤਾਲੀ ਹੋ ਗਈ, ਪੀਲੀ ਪੂਸਾ ਹੋ ਗਈ, ਡੋਗਰ ਪੂਸਾ ਹੋ ਗਈ। ਵੀਰੇ ਜੇ ਡੇਟ ਇੰਨੀ ਅਗੇਤੀ ਅਨਾਉਂਸ ਹੋਊਗੀ ਤਾਂ ਵੈਰਾਈਟੀਆਂ ਤਾਂ ਉਹ ਲੱਗਣਗੀਆਂ ਹੀ ਲੱਗਣਗੀਆਂ, ਕਿਉਂਕਿ ਹੁਣ ਜੇ ਗੱਲ ਕਰੀਏ ਵੀਰੇ, ਹੁਣ ਆਪਾਂ ਦਸ ਤਰੀਕ ਤੋਂ ਲਾਈਟ ਆ ਰਹੀ ਆ, ਜੇਕਰ ਕਿਸਾਨ ਵੀਰਾਂ ਨੇ ਲਾਉਣੀ ਹੈ ਪੀ ਆਰ ਇੱਕ ਸੌ ਛੱਬੀ ਲਵਾਉਣੀ ਹੈ ਇਹਨਾਂ ਨੇ, ਇੱਕ ਸੌ ਇਕੱਤੀ ਲਵਾਉਣੀ, ਫਿਰ ਇਹ ਡੇਟ ਪਈ ਵੀਹ ਤੋਂ ਪੱਚੀ ਜੁਲਾਈ ਤੋਂ ਬਾਅਦ ਅਨਾਉਂਸ ਕਰਨ, ਜਾਂ ਬਾਸਮਤੀਆਂ ਲਵਾਉਣੀਆਂ ਨੇ, ਕਿਉਂਕਿ ਉਹ ਸਾਰੀਆਂ ਜੁਲਾਈ ਦੀਆਂ ਵੈਰਾਈਟੀਆਂ ਨੇ ਜਾਂ ਐਂਡ ਜੂਨ ਦੀਆਂ। ਵੀਰੇ ਕਿਸਾਨ ਵੀਰਾਂ ਨਾਲ ਧੱਕਾ ਜਿੱਦਾਂ ਆਪਾਂ ਕਹਿ ਦਈਏ ਹੋ ਰਿਹਾ ਹੈਗਾ ਬਹੁਤ ਜ਼ਿਆਦਾ। ਚਲੋ ਕਿਸਾਨ ਵੀਰ ਨੇ ਚਲੋ ਆਪਦੀ ਮਰਜ਼ੀ ਨਾਲ ਝੋਨਾ ਲਾ ਰਹੇ ਨੇ ਇਸ ਸਾਲ, ਕਿਉਂਕਿ ਜੇ ਆਪਾਂ ਆੜ੍ਹਤੀਆਂ ਨੂੰ ਪੁੱਛੀਏ ਉਹ ਵੀ ਕਹਿੰਦੇ ਨੇ ਵੀਰੇ ਵੀ ਜੇ ਤਾਂ ਠੇਡੇ ਪੈਣੇ ਨੇ ਸਾਰਿਆਂ ਦੀ ਪੈਣਗੇ, ਜੇ ਖਰੀਦ ਹੋਊ ਸਾਰਿਆਂ ਦੀ ਹੋਊ, ਜਿਹੜਾ ਮਰਜ਼ੀ ਲਾ ਲਓ। ਤਾਂ ਆਪਾਂ ਵੀ ਵੀਰੇ ਪੀ ਆਰ ਇੱਕ ਸੌ ਛੱਬੀ ਲਾ ਰਹੇ ਹਾਂਗੇ, ਤੇ ਜਾਂ ਫਿਰ ਆਪਾਂ ਪੰਜ ਛੇ ਕੁ ਖੇਤ ਵੀਰੇ ਆਪਣੇ ਜਿਵੇਂ ਕਹਿ ਦਈਏ ਪੂ ਪੀ ਆਪਣੇ pussa 44 ਦੇ ਲਾ ਰਹੇ ਹਾਂ, ਕਿਉਂਕਿ ਵੀਰੇ ਇਹ ਆਪਣੀ ਮੋਟਰ ਆ ਜਿਹੜੀ ਕੱਲੀ ਹੈ, ਤੇ ਤਾਂ ਕਰਕੇ ਉਰੇ ਕੁਛ ਝੋਨਾ ਪਹਿਲਾਂ ਲਾ ਕੇ ਕੁਛ ਝੋਨਾ ਆਪਾਂ ਬਾਅਦ ਚੋਂ ਲਾਵਾਂਗੇ, ਕਿਉਂਕਿ ਪਹਿਲਾਂ ਵਾਲਾ ਝੋਨਾ ਉਸ ਨੂੰ ਪਲ ਜੂ ਜਦੋਂ ਨੂੰ ਜਾ ਕੇ ਆਪਾਂ ਜੁਲਾਈ ਦੇ ਵਿੱਚ ਆ ਜਿਹੜਾ ਛੱਬੀ ਝੋਨਾ ਲਾਉਣਾ। ਬਾਕੀ ਵੀਰੇ ਅਦਰਵਾਈਜ਼ ਆਪਾਂ ਜਿੰਨਾ ਵੀ ਆਲੂ ਵਾਲਾ ਵਾਹਣ ਆ ਸਾਰੇ ਦੇ ਵਿੱਚ ਪੀ ਆਰ ਇੱਕ ਸੌ ਛੱਬੀ ਲਾ ਰਹੇ ਹਾਂ ਟੋਟਲੀ। ਲਾਉਣਾ ਵੀਰੇ ਆਪਾਂ ਨੇ ਜਾ ਕੇ ਪੰਜ ਜੁਲਾਈ ਤੋਂ ਬਾਅਦ ਆ ਸਾਰਾ, ਜਾਣੀ ਕਿ ਜੁਲਾਈ ਸਟਾਰਟਿੰਗ 'ਚੋਂ ਜਦੋਂ ਪੌਦ ਤਿਆਰ ਹੋ ਗਈ। ਹਜੇ ਆਪਣੀ ਪੌਦ ਆ ਵੀਰੇ ਬਹੁਤ ਵਧੀਆ ਜਰਮੀਨੇਸ਼ਨ ਲੈ ਚੁੱਕੀ ਆ ਪੌਦ ਤੇ। ਪਰ ਵੀਰੇ ਇਹ ਮਨਾਂ ਦੇ ਵਿੱਚ ਕਿਸਾਨਾਂ ਦੇ ਬਹੁਤ ਵੱਡਾ ਡਾਊਟ ਹੈ, ਇੱਕ ਵੀ ਬਹੁਤ ਜ਼ਿਆਦਾ ਵੱਡਾ ਡਾਊਟ ਹੈ ਇਸ ਸਾਲ ਵੀ ਕੀ ਬਣੂ ਝੋਨੇ ਦਾ। ਕੋਈ ਖੁਸ਼ੀ ਨਾਲ ਯਾਰ ਇੱਦਾਂ ਝੋਨਾ ਨਹੀਂ ਲਾ ਰਹੇ। ਇੱਕ ਵੀਰੇ ਦੇਖੋ ਹੁਣ ਉਹਨਾਂ ਨੇ ਲਾਈਟ ਦੇ ਰੱਖੀ ਆ, ਆਪਾਂ ਮੰਨਦੇ ਹਾਂ ਚਲੋ ਲਾਈਟ ਦੇਤੀ, ਕਿਸਾਨ ਝੋਨਾ ਵੀ ਲਾਉਣ ਲੱਗ ਗਏ। ਵੀਰੇ ਪਾਣੀ ਹੀ ਨਹੀਂ ਤੁਰ ਰਿਹਾ ਖੇਤਾਂ ਦੇ ਵਿੱਚ, ਪੰਜ ਪੰਜ ਛੇ ਛੇ ਦਿਨ ਮੰਨ ਕੇ ਚਲੋ ਕਿਸਾਨਾਂ ਨੂੰ ਝੋਨਾ ਲਾਉਣ ਲੱਗਿਆਂ ਨੂੰ ਹੋ ਗਏ, ਕਿਸੇ ਦੇ ਦੋ ਕਿੱਲੇ ਲੱਗੇ ਨੇ, ਕਿਸੇ ਦੇ ਢਾਈ ਲੱਗੇ ਨੇ। ਇਹੀ ਵੀਰੇ ਵੀਹ ਜੂਨ ਤੋਂ ਬਾਅਦ ਹੀ ਇਹ ਝੋਨਾ ਲਾਉਣ ਲੱਗਦੇ ਆ, ਕਿੰਨੀ ਵਧੀਆ ਮੌਸਮ ਹੋ ਜਾਂਦਾ, ਲਾਈਟ ਵੀ ਆਮ ਹੋਣ ਵਾਲਾ ਹੋ ਜਾਂਦਾ। ਤੇ ਦੂਜੇ ਨੰਬਰ 'ਤੇ ਵੀਰੇ ਜਿਹੜੀ ਆਪਾਂ ਕਹਿ ਦਈਏ ਬਾਰਿਸ਼ ਦਾ ਮੌਸਮ ਆ ਜਾਂਦਾ, ਬਾਰਿਸ਼ ਹੋਣ ਲੱਗ ਜਾਂਦੀ ਹੈਗੀ, ਠੰਡ ਹੋ ਜਾਂਦੀ ਆ। ਵੀਰੇ ਹੁਣ ਇੰਨੀ ਤਪਸ ਦੇ ਵਿੱਚ ਨਾ ਤਾਂ ਲੇਬਰ ਤੋਂ ਕੰਮ ਨਿਬੜ ਰਿਹਾ, ਨਾ ਕਿਸਾਨਾਂ ਦੇ ਪਾਣੀ ਤੁਰ ਰਿਹਾ। ਤੇ ਕਿਸਾਨ ਵੀਰੋ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਤੁਸੀਂ ਕਿਹੜਾ ਝੋਨਾ ਲਾ ਰਹੇ ਹੋ, ਕਿੰਨੀ ਤਰੀਕ ਤੋਂ ਤੁਸੀਂ ਸਟਾਰਟਿੰਗ ਕਰੀ ਆ, ਤੇ ਪੀ ਆਰ ਇੱਕ ਸੌ ਛੱਬੀ ਤੁਸੀਂ ਕਿੰਨੀ ਕੁ ਲਾ ਰਹੇ ਹੋਗੇ ਇਸ ਸਾਲ। ਤੇ ਆਪਾਂ ਤਾਂ ਵੀਰੇ ਮੰਨ ਕੇ ਚਲੋ ਵੀ ਅੱਸੀ ਪਰਸੈਂਟ ਪੀ ਆਰ ਇੱਕ ਸੌ ਛੱਬੀ ਹੀ ਲਾਵਾਂਗੇ, ਬਾਕੀ pussa 44 ਲਾਵਾਂਗੇ। ਹਜੇ ਪੌਦ ਦਾ ਕੁਛ ਤਾਂ ਆਪਾਂ ਰਲਾ ਚੁੱਕੇ ਆਂਗੇ, ਕੁਛ ਵੀਰੇ ਆਪਾਂ ਨੇ ਹਜੇ ਪੌਦ ਬੀਜਣੀ ਆ, ਜਿਹੜੀ ਜਾ ਕੇ ਆਪਾਂ ਕਣਕ ਵਾਲੇ ਵਾਹਣ ਦੇ ਵਿੱਚੋਂ ਮੱਕੀ ਵੱਢ ਕੇ ਪੌਦ ਆ ਜੀ ਆਪਣੇ ਝੋਨਾ ਜਿਹੜਾ ਲਾਵਾਂਗੇ ਉਹਦੀ। ਉਮੀਦ ਆ ਵੀਰੇ ਆਪਣੀਆਂ ਗੱਲਾਂ ਬਾਤਾਂ ਤੁਹਾਨੂੰ ਸਾਰੀਆਂ ਵਧੀਆ ਲੱਗਣਗੀਆਂ, ਪਰ ਵੀਰੇ review ਜ਼ਰੂਰ ਦਿਓ ਵੀ ਸਰਕਾਰ ਦੇ ਫੈਸਲੇ ਸਹੀ ਨੇ ਜਾਂ ਗਲਤ ਨੇ।
ਇਹ ਮੈਂ ਤੁਹਾਡੇ ਤੋਂ ਹੀ ਪੁੱਛਣਾ ਚਾਹਣਾ ਹੈਗਾ, ਕਿਉਂਕਿ ਮੇਰੀ ਕਿਸੇ ਬੰਦੇ ਨਾਲ ਵਾਰਤਾਲਾਪ ਹੋਈ ਸੀ ਇਸ ਮੁੱਦੇ ਦੇ ਉੱਪਰ ਤੇ ਉਹ ਕਹਿੰਦਾ ਵੀ ਨਹੀਂ, ਇਹ ਫੈਸਲੇ ਸਹੀ ਨੇ, ਪਰ ਜੇਕਰ ਆਪਾਂ ਗੱਲ ਕਰੀਏ ਵੀਰੇ, ਜਦੋਂ ਵੈਰਾਈਟੀਆਂ ਹੀ ਨਹੀਂ ਲਾਉਣ ਦੇਣੀਆਂ, ਫਿਰ ਲਾਈਟ ਪਹਿਲਾਂ ਛੱਡਣ ਦਾ ਕੀ ਫਾਇਦਾ? ਫਿਰ ਤਾਂ ਮੱਲੋ ਧੱਕੀਏ ਜਿਹੜਾ ਕਿਸਾਨਾਂ ਨੂੰ pussa ਚੁਤਾਲੀ ਜਾਂ ਹੋਰ ਵੈਰਾਈਟੀਆਂ ਲਵਾਈਆਂ ਜਾ ਰਹੀਆਂ ਨੇਗੀਆਂ, ਕਿਉਂਕਿ ਉਹਨਾਂ ਨੂੰ ਪਤਾ ਵੀ ਲਾਉਣਗੇ ਪੱਕਾ। ਤੇ ਦੂਜੇ ਨੰਬਰ ਤੇ ਖਰੀਦ ਆ ਜਿਹੜੀ ਵੀਰੇ ਪ੍ਰਾਈਵੇਟ ਕਰਾਉਣਗੇ, ਇਹਦੀ ਠੇਡੇ ਲਵਾ ਕੇ ਘੱਟ ਰੇਟ ਤੇ ਚੁਕਾਉਣੀ, ਇੱਕ ਨੰਬਰ ਦੀ ਵੈਰਾਈਟੀ ਆ। ਉਮੀਦ ਆ ਵੀਰੇ ਆਪਣੀਆਂ ਗੱਲਾਂ ਬਾਤਾਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।